ਨਰੇਗਾ ਤੇ ਗੱਲ ਕਰ ਦਿੰਦੇ ਹਾਂ। ਨਰੇਗਾ ਦਾ ਅਸੀਂ ਕੀਤਾ ਕਿ ਜਦੋਂ ਕੰਮ ਹੋਵੇ, ਜਿਵੇਂ ਹੁਣ ਸੀਜ਼ਨ ਹੈ ਹਾੜ੍ਹੀ ਦਾ, ਜਦੋਂ ਕੰਮ ਹੋਵੇ, ਫਿਰ ਉਹ ਤੋਂ ਬਾਅਦ ਹੁਣ ਜੀਰੀ ਲਾਵਾਂਗੇ ਜੂਨ, ਮਈ, ਜੂਨ ਚ ਝੋਨੇ ਦਾ ਹੋਊ ਸੀਜ਼ਨ ਸ਼ੁਰੂ। ਜਦੋਂ ਕੰਮ ਹੋਵੇ ਮਾਰਕੀਟ 'ਚ, ਮਤਲਬ ਖੇਤਾਂ 'ਚ ਕੰਮ ਹੋਵੇ, ਉਦੋਂ ਨਰੇਗਾ ਨਹੀਂ ਚਲਾਉਣੀ। ਉਦੋਂ ਸਿਰਫ ਉਹਨਾਂ ਨੂੰ ਜਿਹੜਾ ਕੰਮ ਹੈਗਾ ਉਹ ਕਰ ਲੈਣ ਦਿਓ। ਪਰ ਕੀ ਕਰਦੇ ਸੀ, ਬਰਾਬਰ ਚਲਾ ਲੈਂਦੇ ਉਹਦੇ। ਉਹ ਵਿਚਾਰੇ ਦੇਖਦੇ ਨੇ, ਇੱਧਰ ਜਾਈਏ ਤਾਂ ਕਾਰਡ ਕੈਂਸਲ ਹੁੰਦਾ, ਜੇ ਇੱਧਰ ਜਾਵਾਂਗੇ ਤਾਂ ਆਹ ਦਿਹਾੜੀ ਮਿਲੀ ਦੀ, ਹੁਣ ਕਿਉਂ ਕਰਤਾ। ਉਹਨਾਂ ਨੂੰ ਉਦੋਂ ਕੰਮ ਮਿਲੂਗਾ ਜਦੋਂ ਕੰਮ ਨਹੀਂ ਹੈਗਾ ਕੋਈ। ਮਈ 'ਚ ਕੋਈ ਕੰਮ ਨਹੀਂ ਹੁੰਦਾ ਜ਼ਿਆਦਾ, ਮਈ ਜੂਨ 'ਚ ਚਲਾ ਲਓ। ਸਤੰਬਰ ਅਕਤੂਬਰ 'ਚ ਫੇਰ ਝੋਨਾ ਆ ਜਾਂਦਾ, ਉਦੋਂ ਬੰਦ ਕਰ ਦਿਓ। ਨਵੰਬਰ 'ਚ ਕਣਕ ਬੀਜਣੀ ਹੁੰਦੀ ਹੈ, ਕਣਕ ਤੋਂ ਬਾਅਦ ਫੇਰ ਦਸੰਬਰ ਵਿਹਲਾ ਪਿਆ, ਜਨਵਰੀ ਵਿਹਲੀ, ਉਦੋਂ ਕਰ ਲਓ। ਉਹਨਾਂ ਨੂੰ ਉਦੋਂ ਕੰਮ ਮਿਲੇ ਜਦੋਂ ਕੰਮ ਹੈ ਨਹੀਂ। ਉਹ ਨਰੇਗਾ ਬਣਾਈ ਇਸੇ ਕੰਮ ਵਾਸਤੇ ਸੀ, ਐਂ ਥੋੜ੍ਹੀ ਹੈ ਵੀ ਬਰਾਬਰ ਲਾ ਦਿਓ। ਔਰ ਨਰੇਗਾ 'ਚ ਅਸੀਂ ਬਦਲਣ ਵੀ ਲੱਗੇ ਹਾਂ, ਮੈਂ ਸੈਂਟਰ ਨੂੰ ਵੀ ਕਿਹਾ ਤੁਸੀਂ ਬਦਲ ਦਿਓ। ਨਰੇਗਾ 'ਚ ਕੋਈ ਕ੍ਰੀਏਟਿਵ ਕੰਮ ਤਾਂ ਹੋਣ, ਪ੍ਰੋਡਕਟਿਵ ਕੰਮ ਹੋਣ। ਇੱਧਰਲੀ ਭੜੀਂ ਚੱਕ ਕੇ ਇੱਧਰ ਧਰ ਦਿੰਦੇ ਨੇ, ਅਗਲੀ ਵਾਰ ਇੱਧਰਲੀ ਚੱਕ ਕੇ ਇੱਧਰ ਧਰ ਦਿੰਦੇ ਨੇ। ਕੋਈ ਕੰਮ ਤਾਂ ਹੋਵੇ ਪਿੰਡ ਦਾ। ਕੰਮ ਹੋਇਆ ਜੀ, ਆ ਤਿੰਨ ਵਾਰੀ ਇੱਧਰ ਧਰਤੀ ਜੀ, ਤਿੰਨ ਵਾਰੀ ਇੱਧਰ ਧਰਤੀ, ਟੋਕਰੇ ਚਕਾਈ ਰੱਖਦੇ ਆ ਮਾਵਾਂ ਭੈਣ। ਕੋਈ ਸਕੂਲਾਂ ਦੇ ਕੰਮ ਕਰਾਈਏ ਉਹਨਾਂ ਤੋਂ। ਨਰੇਗਾ 'ਚੋਂ ਆਪਾਂ ਗਰਾਊਂਡ ਬਣਾ ਸਕਦੇ ਹਾਂ ਜੀ, ਕੋਈ ਪਿੰਡ ਨੂੰ ਫਾਇਦਾ ਹੋਵੇ ਉਹਦਾ ਨਰੇਗਾ ਦਾ। ਸੋ ਅਸੀਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਇਹਦੇ ਬਰੋਸ਼ਰ ਬਣਾ ਕੇ ਦੇਵਾਂਗੇ ਕਿ ਨਰੇਗਾ 'ਚ ਕੀ ਕੀ ਹੋ ਸਕਦਾ ਹੈ, ਉਹ ਕਰਵਾਓ। ਸਰਪੰਚਾਂ ਨੂੰ ਅਧਿਕਾਰ ਦੇਵਾਂਗੇ ਕਿ ਤੁਸੀਂ ਕੰਮ, ਤੁਸੀਂ ਸਪੋਰਟ ਤੁਸੀਂ ਕਰ ਸਕਦੇ ਹੋ ਕਿ ਆਹ ਕਰਵਾਉਣਾ ਹੈ, ਤਾਂ ਜਿਹੜਾ ਨਰੇਗਾ ਸੈਕਟਰੀ ਉਹਨੂੰ ਆਰਡਰ ਦੇਵਾਂਗੇ ਕਿ ਸਰਪੰਚਾਂ ਨੂੰ ਪੁੱਛ ਕੇ ਤਾਂ ਕਰਾਓ। ਆਪਣੇ ਆਪ ਹੀ ਰਜਿਸਟਰ ਲਾਏ ਨੇ, ਕੱਚੇ ਜਿਹੇ ਰਜਿਸਟਰਾਂ ਤੇ ਸਾਈਨ ਕਰਾ ਲੈਂਦੇ ਨੇ, ਕੰਮ ਕੋਈ ਹੋਰ ਕਰ ਜਾਂਦਾ, ਦਿਹਾੜੀ ਕਿਸੇ ਹੋਰ ਨੂੰ ਦੇ ਦਿੰਦੇ ਨੇ। ਮੈਨੂੰ ਤਾਂ ਪਤਾ, ਮੈਂ ਆਇਆ ਹੋਇਆ ਨਾ ਤੁਹਾਡੇ ਚੋਂ ਹੀ। ਨਰੇਗਾ ਤੇ ਗੱਲ ਕਰ ਦਿੰਦੇ ਹਾਂ। ਨਰੇਗਾ ਦਾ ਅਸੀਂ ਕੀਤਾ ਕਿ ਜਦੋਂ ਕੰਮ ਹੋਵੇ, ਜਿਵੇਂ ਹੁਣ ਸੀਜ਼ਨ ਹੈ ਹਾੜ੍ਹੀ ਦਾ, ਜਦੋਂ ਕੰਮ ਹੋਵੇ, ਫਿਰ ਉਹ ਤੋਂ ਬਾਅਦ ਹੁਣ ਜੀਰੀ ਲਾਵਾਂਗੇ ਜੂਨ, ਮਈ, ਜੂਨ ਚ ਝੋਨੇ ਦਾ ਹੋਊ ਸੀਜ਼ਨ ਸ਼ੁਰੂ। ਜਦੋਂ ਕੰਮ ਹੋਵੇ ਮਾਰਕੀਟ 'ਚ, ਮਤਲਬ ਖੇਤਾਂ 'ਚ ਕੰਮ ਹੋਵੇ, ਉਦੋਂ ਨਰੇਗਾ ਨਹੀਂ ਚਲਾਉਣੀ। ਉਦੋਂ ਸਿਰਫ ਉਹਨਾਂ ਨੂੰ ਜਿਹੜਾ ਕੰਮ ਹੈਗਾ ਉਹ ਕਰ ਲੈਣ ਦਿਓ। ਪਰ ਕੀ ਕਰਦੇ ਸੀ, ਬਰਾਬਰ ਚਲਾ ਲੈਂਦੇ ਉਹਦੇ। ਉਹ ਵਿਚਾਰੇ ਦੇਖਦੇ ਨੇ, ਇੱਧਰ ਜਾਈਏ ਤਾਂ ਕਾਰਡ ਕੈਂਸਲ ਹੁੰਦਾ, ਜੇ ਇੱਧਰ ਜਾਵਾਂਗੇ ਤਾਂ ਆਹ ਦਿਹਾੜੀ ਮਿਲੀ ਦੀ, ਹੁਣ ਕਿਉਂ ਕਰਤਾ। ਉਹਨਾਂ ਨੂੰ ਉਦੋਂ ਕੰਮ ਮਿਲੂਗਾ ਜਦੋਂ ਕੰਮ ਨਹੀਂ ਹੈਗਾ ਕੋਈ। ਮਈ 'ਚ ਕੋਈ ਕੰਮ ਨਹੀਂ ਹੁੰਦਾ ਜ਼ਿਆਦਾ, ਮਈ ਜੂਨ 'ਚ ਚਲਾ ਲਓ। ਸਤੰਬਰ ਅਕਤੂਬਰ 'ਚ ਫੇਰ ਝੋਨਾ ਆ ਜਾਂਦਾ, ਉਦੋਂ ਬੰਦ ਕਰ ਦਿਓ। ਨਵੰਬਰ 'ਚ ਕਣਕ ਬੀਜਣੀ ਹੁੰਦੀ ਹੈ, ਕਣਕ ਤੋਂ ਬਾਅਦ ਫੇਰ ਦਸੰਬਰ ਵਿਹਲਾ ਪਿਆ, ਜਨਵਰੀ ਵਿਹਲੀ, ਉਦੋਂ ਕਰ ਲਓ। ਉਹਨਾਂ ਨੂੰ ਉਦੋਂ ਕੰਮ ਮਿਲੇ ਜਦੋਂ ਕੰਮ ਹੈ ਨਹੀਂ।
ਉਹ ਨਰੇਗਾ ਬਣਾਈ ਇਸੇ ਕੰਮ ਵਾਸਤੇ ਸੀ, ਐਂ ਥੋੜੀ ਹੈ ਵੀ ਬਰਾਬਰ ਲਾ ਦਿਓ। ਔਰ ਨਰੇਗਾ 'ਚ ਅਸੀਂ ਬਦਲਣ ਵੀ ਲੱਗੇ ਹਾਂ। ਮੈਂ ਸੈਂਟਰ ਨੂੰ ਵੀ ਕਿਹਾ ਤੁਸੀਂ ਬਦਲ ਦਿਓ। ਨਰੇਗਾ 'ਚ ਕੋਈ ਕ੍ਰੀਏਟਿਵ ਕੰਮ ਤਾਂ ਹੋਣ, ਪ੍ਰੋਡਕਟਿਵ ਕੰਮ ਹੋਣ। ਇੱਧਰਲੀ ਭੜੀਂ ਚੱਕ ਕੇ ਇੱਧਰ ਧਰ ਦਿੰਦੇ ਨੇ, ਅਗਲੀ ਵਾਰ ਇੱਧਰਲੀ ਚੱਕ ਕੇ ਇੱਧਰ ਧਰ ਦਿੰਦੇ ਨੇ। ਕੋਈ ਕੰਮ ਤਾਂ ਹੋਵੇ ਪਿੰਡ ਦਾ। ਕੰਮ ਹੋਇਆ ਜੀ, ਆ ਤਿੰਨ ਵਾਰੀ ਇੱਧਰ ਧਰਤੀ ਜੀ, ਤਿੰਨ ਵਾਰੀ ਇੱਧਰ ਧਰਤੀ। ਟੋਕਰੇ ਚਕਾਈ ਰੱਖਦੇ ਆ ਮਾਵਾਂ ਭੈਣ। ਕੋਈ ਸਕੂਲਾਂ ਦੇ ਕੰਮ ਕਰਾਈਏ ਉਹਨਾਂ ਤੋਂ। ਨਰੇਗਾ 'ਚੋਂ ਆਪਾਂ ਗਰਾਊਂਡ ਬਣਾ ਸਕਦੇ ਹਾਂ ਜੀ, ਕੋਈ ਪਿੰਡ ਨੂੰ ਫਾਇਦਾ ਹੋਵੇ ਉਹਦਾ ਨਰੇਗਾ ਦਾ। ਸੋ ਅਸੀਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਇਹਦੇ ਬਰੋਸ਼ਰ ਬਣਾ ਕੇ ਦੇਵਾਂਗੇ ਕਿ ਨਰੇਗਾ 'ਚ ਕੀ ਕੀ ਹੋ ਸਕਦਾ ਹੈ, ਉਹ ਕਰਵਾਓ। ਸਰਪੰਚਾਂ ਨੂੰ ਅਧਿਕਾਰ ਦੇਵਾਂਗੇ ਕਿ ਤੁਸੀਂ ਕੰਮ, ਤੁਸੀਂ ਸਪੋਰਟ ਤੁਸੀਂ ਕਰ ਸਕਦੇ ਹੋ ਕਿ ਆਹ ਕਰਵਾਉਣਾ ਹੈ, ਤਾਂ ਜਿਹੜਾ ਨਰੇਗਾ ਸੈਕਟਰੀ ਉਹਨੂੰ ਆਰਡਰ ਦੇਵਾਂਗੇ ਕਿ ਸਰਪੰਚਾਂ ਨੂੰ ਪੁੱਛ ਕੇ ਤਾਂ ਕਰਾਓ। ਆਪਣੇ ਆਪ ਹੀ ਰਜਿਸਟਰ ਲਾਏ ਨੇ, ਕੱਚੇ ਜਿਹੇ ਰਜਿਸਟਰਾਂ ਤੇ ਸਾਈਨ ਕਰਾ ਲੈਂਦੇ ਨੇ, ਕੰਮ ਕੋਈ ਹੋਰ ਕਰ ਜਾਂਦਾ, ਦਿਹਾੜੀ ਕਿਸੇ ਹੋਰ ਨੂੰ ਦੇ ਦਿੰਦੇ ਨੇ। ਮੈਨੂੰ ਤਾਂ ਪਤਾ, ਮੈਂ ਆਇਆ ਹੋਇਆ ਨਾ ਤੁਹਾਡੇ ਚੋਂ ਹੀ।